ਅੱਜ ਰੂਪਨਗਰ ਪੁਲਿਸ ਵੱਲੋਂ ਖਤਰਨਾਕ gangster Loras Bishnoi ਦਾ ਨਾਮ ਵਰਤ ਕੇ ਫਿਰੌਤੀ ਮੰਗਣ ਵਾਲੇ ਇੱਕ ਗਰੁੱਪ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਤੇ ਸਥਾਨਕ ਐਸਐਸਪੀ ਦਫ਼ਤਰ ਦੇ ਵਿੱਚ doctor Sandeep Kumar Garg I P S, senior ਕਪਤਾਨ ਪੁਲਿਸ ਰੂਪਨਗਰ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਦੱਸਿਆ ਹੈ ਕਿ ਜ਼ਿਲ੍ਹੇ ਵਿੱਚ ਖੁਦ ਨੂੰ Loras Bishnoi ਗਰੁੱਪ ਦਾ ਮੈਂਬਰ ਦੱਸਦੇ ਹੋਏ ਫਿਰੌਤੀ ਮੰਗਣ ਵਾਲੇ ਗਿਰੋਹ ਨੂੰ ਕਾਬੂ ਕਰਨ ਵਿੱਚ ਜ਼ਿਲ੍ਹਾ ਪੁਲਿਸ ਨੇ ਅਹਿਮ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਖੁਲਾਸੇ ਹੋਣ ਦਾ ਵੀ ਸ਼ੱਕ ਹੈ।
ਰੂਪਨਗਰ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਜਦੋਂ ਅ, ਦੋ ਬੰਦੇ ਗ੍ਰਿਫਤਾਰ ਕੀਤੇ ਗਏ, ਜਿਹੜੇ ਕਿ Threat Calls ਕਰਦੇ ਸੀ ਅੱਡ ਅੱਡ ਵਪਾਰੀਆਂ ਨੂੰ ਤੇ ਉਹਨਾਂ ਤੋਂ ਫਿਰੌਤੀ ਦੀ ਮੰਗ ਕਰਦੇ ਸੀਗੇ। ਇਹਦੇ ਵਿੱਚ ਅ, ਸਾਨੂੰ ਜਦੋਂ ਪਹਿਲਾਂ ਕੰਪਲੇਂਟਸ ਆਉਣੀਆਂ ਸ਼ੁਰੂ ਹੋਈਆਂ ਤਾਂ ਕਰੀਬ ਚਾਰ ਕੰਪਲੇਂਟ ਸਾਡੇ ਕੋਲ ਆਈਆਂ ਨੇ, ਜਿਹਦੇ ਤਹਿਤ ਉਹਨਾਂ ਨੂੰ Threat Calls ਆਉਂਦੀਆਂ ਸੀ ਤੇ ਤਿੰਨ ਤਿੰਨ ਲੱਖ ਦੀ ਡਿਮਾਂਡ ਕੀਤੀ ਜਾਂਦੀ ਸੀ, ਤੇ ਜਿਹੜੇ ਡਿਮਾਂਡ ਕਰਨ ਵਾਲੇ ਸੀਗੇ ਉਹ Loras Bishnoi ਗੈਂਗ ਦਾ ਨਾਮ ਲੈ ਕੇ ਉਹ ਦੱਸਦੇ ਸੀ ਕਿ ਅਸੀਂ ਉਹਨਾਂ ਦੇ ਮੈਂਬਰ ਹੈ ਅਤੇ ਜਿਹੜੀ ਉਹ Threat Calls ਜਿਹੜੇ ਕਰਕੇ ਫਿਰੌਤੀ ਦੀ ਮੰਗ ਕਰਦੇ ਸੀਗੇ। ਅ, ਸਾਡੀ ਜਿਹੜੀ ਟੀਮਾਂ ਸੀਗੀਆਂ, ਸਾਡੀਆਂ ਸਬ ਡਿਵੀਜ਼ਨ ਦੀਆਂ ਟੀਮਾਂ, ਸਿਟੀ ਥਾਣਾ ਸਿਟੀ ਰੋਪੜ ਦੀਆਂ ਟੀਮਾਂ, ਸੀ ਆਈ ਏ ਦੀ ਟੀਮਾਂ ਇਮੀਡੀਏਟਲੀ ਇਹਦੇ ਵਿੱਚ ਇਨਵੋਲਵ ਹੋ ਗਈਆਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਦੋਨੋਂ ਵ- ਬੰਦੇ ਜਿਹੜੇ ਸੀਗੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅ, ਪੁੱਛਗਿੱਛ ਦੇ ਵਿੱਚ ਪ੍ਰੀਲਿਮਿਨਰੀ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਅ, ਜਿਹੜੇ ਆ ਦੋਨੋਂ ਬੰਦੇ ਸੀਗੇ, ਅ, ਇਹ ਅ, ਇੱਕ ਇਹਨਾਂ ਨੇ ਪਹਿਲਾਂ ਇੱਕ ਮੋਟਰਸਾਈਕਲ ਚੋਰੀ ਕੀਤਾ, ਫਿਰ ਉਹ ਤੋਂ ਬਾਅਦ ਇੱਕ ਮੋਬਾਈਲ ਖੋਇਆ ਤੇ ਉਹ ਮੋਬਾਈਲ ਖੋਹ ਕੇ ਇਹ ਅ, ਇਹ Call ਜਿਹੜੀਆਂ ਸੀਗੀਆਂ ਉਹ ਕਰਦੇ ਸੀਗੇ। ਉਹ ਤੋਂ ਬਾਅਦ ਇਹ ਇੰਟਰਨੈਟ ਤੋਂ ਕੁਝ ਵੈਪਨਸ ਦੀਆਂ ਫੋਟੋਆਂ ਡਾਊਨਲੋਡ ਕਰਦੇ ਸੀਗੇ ਤੇ ਦੂਜੇ ਬੰਦੇ ਨੂੰ ਡਰਾਉਣ ਵਾਸਤੇ ਅ, ਇੱਕ ਫੋਟੋਜ਼ ਭੇਜਦੇ ਸੀ ਵੈਪਨਸ ਦੀਆਂ ਤੇ ਪਲੱਸ ਉਹਨਾਂ ਨੂੰ Call ਕਰਕੇ ਪੁੱਠਾ ਸਿੱਧਾ ਬੋਲਦੇ ਸੀਗੇ ਤੇ ਉਹਨਾਂ ਨੂੰ ਧਮਕੀਆਂ ਦਿੰਦੇ ਸੀਗੇ। ਇਹ ਦੋਨਾਂ ਨੂੰ ਅ, ਇਹ ਹਜੇ ਹਫ਼ਤਾ ਕੁ ਪਹਿਲਾਂ ਹੀ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਹਜੇ ਹਫ਼ਤਾ ਦਸ ਦਿਨ ਪਹਿਲਾਂ ਹੀ, ਤੇ ਅ, ਕਰੀਬ ਸੱਤ ਦੇ ਆਸ-ਪਾਸ ਇਹ Call ਆਲਰੇਡੀ ਕਰ ਚੁੱਕੇ ਸੀ, ਜਿਨ੍ਹਾਂ 'ਚੋਂ ਚਾਰ ਰੋਪੜ ਦੇ ਵਪਾਰੀਆਂ ਨੂੰ Call ਸੀਗੀਆਂ, ਦੋ ਖਰੜ ਦੇ ਕੋਈ ਜਿਊਲਰਸ ਨੂੰ Call ਕੀਤੀਆਂ ਸੀਗੀਆਂ ਤੇ ਇੱਕ ਮੋਹਾਲੀ ਦੇ ਕਿਸੇ ਜਿਮ ਓਨਰ ਨੂੰ Call ਕੀਤੀ ਸੀਗੀ। ਤੇ ਹਜੇ ਕੋਈ ਵੀ ਇਹਨਾਂ ਨੇ ਅਮਾਉਂਟ ਕਲੈਕਟ ਨਹੀਂ ਕੀਤਾ ਸੀਗਾ, ਹਜੇ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ ਤੇ ਉਦੋਂ ਪਹਿਲਾਂ ਹੀ ਅ, ਰੋ- ਰੋਪੜ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਅੱਛਾ ਸਰ, ਰੇਕੀ ਕਰਨ 'ਚ ਇਹਨਾਂ ਦੀ ਕੌਣ?
ਇਹ ਕਰਦੇ ਸੀਗੇ ਆਪਦੇ ਮੋਟਰਸਾਈਕਲ ਜਿਹੜਾ ਚੱਕਦੇ ਸੀਗੇ ਤੇ ਮੋਟਰਸਾਈਕਲ ਲਿਜਾ ਕੇ ਜਿਵੇਂ ਹੀ ਬਾਹਰ ਕਿਸੇ ਦੇ ਸ਼ਾਪ ਦੇ ਬਾਹਰ ਜਾਂ ਫਿਰ ਕਿਸੇ ਜਿਮ ਦੇ ਬਾਹਰ ਕੋਈ ਬੋਰਡ ਲੱਗਿਆ ਤਾਂ ਬੋਰਡ 'ਤੇ ਨੰਬਰ ਲਿਖੇ ਹੁੰਦੇ ਆ, ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਤੋਂ ਨੰਬਰ ਨੋਟ ਕਰਕੇ ਉਹਨਾਂ ਨੂੰ Call ਕਰ ਲੈਂਦੇ ਸੀਗੇ। ਤਾਂ ਇਹ ਰੈਕੀ ਇਹ ਇਸ ਹਿਸਾਬ ਨਾਲ ਕਰਦੇ ਸੀ ਮੋਟਰਸਾਈਕਲ 'ਤੇ ਤੇ ਬੋਰਡ 'ਤੇ ਲਿਖੇ ਨੰਬਰਾਂ ਨੂੰ ਇਹ Call ਕਰਦੇ ਸੀ।
ਸਰ, ਕੰਮ ਕੀ ਕਰਦੇ? ਕੰਮ ਕੀ ਕਰਦੇ?
ਇਹ ਹੈਗੀ ਹੈ ਛੱਬੀ ਸਾਲ ਤੇ ਇੱਕ ਦੀ ਸਤਾਈ ਸਾਲ। ਇੱਕ ਇਹ ਅ, ਡੇਅਰੀ ਦੇ ਵਿੱਚ ਕੰਮ ਕਰਦਾ ਸੀ ਤੇ ਇੱਕ ਇਹ ਸੋਇਆ ਚਾਪ ਦੀ ਰੇਹੜੀ ਲਗਾਉਂਦਾ ਸੀ।
ਕ੍ਰਿਮੀਨਲ ਪਿਛੋਕੜ ਸਰ ਇਹਨਾਂ ਦਾ?
ਇਹਨਾਂ ਦੇ ਕੋਈ ਫਿਲਹਾਲ ਕੋਈ ਪੁਰਾਣਾ ਕੋਈ ਵੀ ਕੇਸ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ ਹੈ ਕੋਈ ਇਹਨਾਂ ਦੇ ਖਿਲਾਫ ਤੇ ਪਹਿਲੀ ਵਾਰੀ ਹੀ ਇਹ ਅ, ਵਾਰਦਾਤ ਦੇ ਵਿੱਚ ਫੜੇ ਗਏ।
ਸਰ, ਇਹ ਕੁਝ ਲੋਕਾਂ ਨੂੰ
ਪਹਿਲਾਂ ਵੀ ਥ੍ਰੈਟਸ ਆਈਆਂ, ਉਹਨਾਂ ਦੀ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਤੇ ਛੇਤੀ ਉਹਨਾਂ 'ਚ ਵੀ ਕਿਸੇ ਨਾ ਕਿਸੇ ਨਤੀਜੇ 'ਤੇ ਅਸੀਂ ਪਹੁੰਚਾਂਗੇ। ਪਰ ਇਹ 'ਚ ਅ, ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਫੇਕ Calls ਇਹਦੇ ਵਿੱਚ ਗੈਂਗਸਟਰਸ ਦੇ ਨਾਮ ਤੋਂ ਆ ਰਹੀਆਂ ਨੇ, ਜਿਵੇਂ ਕਿ ਆਹ ਵੀ ਇੱਕ ਜਿਹੜਾ ਕੇਸ ਹੈ ਵੀ ਫੇਕ Call ਦਾ ਹੀ ਕੇਸ ਹੈ। ਹਜੇ ਤੱਕ ਕੋਈ ਵੀ ਇਹੋ ਜਿਹਾ ਅ, ਇਹਨਾਂ ਦਾ ਲਿੰਕ ਕਿਸੇ ਵੀ ਗੈਂਗ ਦੇ ਨਾਲ ਸਾਹਮਣੇ ਨਹੀਂ ਆਇਆ ਹੈ। ਤਾਂ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਤਾਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਫੇਕ Calls ਹੈਗੀਆਂ ਅ, ਜੇ ਤੁਹਾਨੂੰ ਕੋਈ ਵੀ Call ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਇਤਲਾਹ ਦਿਓ, ਕਿਉਂਕਿ ਜ਼ਿਆਦਾ ਫੇਕ ਕਾਲਸ ਹੁੰਦੀਆਂ ਤਾਂ ਇਮੀਡੀਏਟਲੀ ਉਹ ਜਿਹੜੀ ਹੈਗੀ ਹੈ ਡਿਟੈਕਟ ਵੀ ਇਮੀਡੀਏਟਲੀ ਅਸੀਂ ਕਰਦੇ ਹਾਂ।